ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਣਾ ਪਾਠ ਦਾ ਹੈਗਾ ਦੇ ਜੀ ਤੀਸਰਾ ਦਿਨ ਤੇ ਅੱਜ ਜੀ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਤੇ ਆਪਾਂ ਜੀ 6 ਵਜੇ ਘਰੋਂ ਸੁਬਾਹ ਤੁਰ ਚੱਲੇ ਹਾਂ ਜੀ ਤੇ ਆਪਾਂ 6:30 ਵਜੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਹੈ ਜੀ ਆਪਣਾ। ਇਹ ਹਰ ਸੰਡੇ ਨੂੰ ਆਪਣਾ ਪਾਠ ਸੁਖਮਨੀ ਸਾਹਿਬ ਦਾ ਆਪਾਂ ਕਰਦੇ ਹੁੰਦੇ ਹਾਂ ਜੀ। ਤੇ ਇਹ ਅੱਜ ਅਖੰਡ ਪਾਠਾਂ ਦੇ ਭੋਗ ਪੈਣੇ ਤੇ ਆਪਾਂ ਜਿਹੜਾ ਇਹ ਸੁਖਮਨੀ ਸਾਹਿਬ ਦਾ ਪਾਠ ਹੈ ਆਪਾਂ ਪਹਿਲਾਂ ਕਰਾਂਗੇ, ਕਿਉਂਕਿ ਆਪਣੀ ਇਹ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਵੀ ਟੁੱਟਣ ਨਹੀਂ ਦੇਣੀ। ਤੇ ਆਪਾਂ ਪਾਠ ਜਾ ਕੇ ਸਿੱਧਿਆਂ ਕਰਾਂਗੇ ਜੀ, ਉਸ ਤੋਂ ਬਾਅਦ 'ਚ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ।
ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ
ਕੁਰਬਾਨ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ
ਵਾਹਿਗੁਰੂ।
ਕਹੋ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਵਾਹਿਗੁਰੂ।
ਮੇਰਾ ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖਾਂ ਦਾ ਸੁਖ ਰਾਸ।
ਲਿਖਾ ਹੋਈ ਤਾਂ ਲਿਖੀਐ, ਲਿਖੈ ਹੋਈ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਨ ਗੇਟ ਤੇ
ਸਤਿ ਸ੍ਰੀ ਅਕਾਲ।
ਸਵਾਰੀ ਆ ਰਹੀ ਹੈ, ਸੋ ਕਿਰਪਾ ਕਰਕੇ ਰਸਤਾ ਛੱਡਣ ਦੀ ਕਿਰਪਾਲਤਾ ਕਰੋ, ਜੋੜਾ ਚੱਪਲ ਪਾਸੇ ਕਰ ਦਿਓ। ਜਿੱਥੇ ਜਾਏ ਬਾਹੇ ਮੇਰਾ ਸਤਿਗੁਰੂ।
ਹਾਂਜੀ, ਹੁਣ ਪਾਠਾਂ ਦਾ ਭੋਗ ਆ ਜੀ ਉਹ ਜਿਹੜਾ ਪੈ ਗਿਆ ਏ ਤੇ ਹੁਣ ਅਰਦਾਸ ਹੋ ਗਈ ਹੈ ਜੀ। ਅਰਦਾਸ ਹੋ ਕੇ ਤੇ ਹੁਣ ਆਪਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਆ ਤੇ ਇਹ ਜੀ ਆਪਣੇ ਉੱਪਰ ਸੱਚਖੰਡ ਦੇ ਵਿੱਚ ਪਾਠੀ ਆ ਜਿਹੜੇ ਉਹ ਲਿਜਾ ਰਹੇ ਆ। ਆਪਾਂ ਉੱਥੇ ਇਹ ਰੱਖ ਕੇ ਆਉਣੇ ਆ ਜੀ ਉੱਪਰ। ਹਾਂਜੀ।
ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ।
ਹਾਂਜੀ, ਇਸ ਤੋਂ ਬਾਅਦ ਵਿੱਚ ਫਿਰ ਦੇਗ ਵਰਤੇਗੀ ਜੀ। ਦੇਗ ਤੋਂ ਬਾਅਦ ਵਿੱਚ ਲੰਗਰ ਵਰਤੇਗਾ ਤੇ ਲੰਗਰ ਖਾ ਕੇ ਜੀ ਕਈ ਲੋਕ ਤਾਂ ਆਪਣਾ ਸੇਵਾ ਕਰਵਾਉਣਗੇ ਜੀ ਤੇ ਕਈ ਲੋਕ ਘਰਾਂ ਨੂੰ ਚਲੇ ਜਾਣਗੇ। ਤੇ ਬਾਕੀ ਜੀ ਸੇਵਾ ਤਾਂ ਇੱਥੇ 3-4 ਵਜੇ ਤੱਕ ਚੱਲਣੀ ਹੈ। ਅੱਜ ਲਾਸਟ ਦਿਨ ਆ, 4 ਵਜੇ ਤੱਕ ਸਮਾਪਤੀ ਹੋ ਜਾਂਦੀ ਹੈ ਜੀ। ਅਸੀਂ ਦੇਗ ਲੈ ਕੇ ਲੰਗਰ ਖਾ ਕੇ ਜੀ ਅਸੀਂ ਉੱਪਰ ਹੁਣ ਸੇਵਾ ਲਈ ਚਲੇ ਗਏ ਹਾਂ, ਸੇਵਾ ਕਰਕੇ।
ਉਹਦੇ ਵਿੱਚ ਸਾਡੇ ਸਭਾ ਦੇ ਸਰਪੰਚ ਜਿਹਨੇ
ਦੇਗ ਲੈਣ ਤੋਂ ਉਪਰੰਤ ਅਸੀਂ ਜੀ ਲੰਗਰ ਖਾ ਕੇ ਫਿਰ ਅਸੀਂ ਸੇਵਾ ਕਰਾ ਕੇ ਤੇ ਜੀ ਫਿਰ ਅਸੀਂ ਘਰ ਨੂੰ ਵਾਪਸ ਆ ਗਏ ਸੀ।